ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ। ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ।
ਆਹ ਗੱਲ ਚੇਤੇ ਕਰਾਉਣੀ ਭਲਵਾਨ ਨੂੰ ਇੱਕ ਵਾਰੀ।
ਹਾਂਜੀ ਮੇਅਰ ਸਾਹਿਬ, ਅੱਜ ਭਗਤ ਸਿੰਘ ਜੀ ਉਹਨਾਂ ਦਾ ਸ਼ਹੀਦੀ ਦਿਹਾੜਾ ਤੋਂ।
ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ, ਜਿਨ੍ਹਾਂ ਨੇ ਕਿ ਦੇਸ਼ ਦੀ ਜੰਗੇ ਆਜ਼ਾਦੀ ਦੇ ਵਿੱਚ ਬਹੁਤ ਅਹਿਮ ਯੋਗਦਾਨ ਹੈ। ਅੱਜ ਇਹਨਾਂ ਦਾ ਸ਼ਹੀਦੀ ਦਿਹਾੜਾ ਸਾਰਾ ਦੇਸ਼ ਦੇ ਵਿੱਚ ਜਿਹੜਾ ਮਨਾਇਆ ਜਾ ਰਿਹਾ। ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਅਸੀਂ ਸ਼ਹੀਦ ਭਗਤ ਸਿੰਘ ਜੀ ਦੇ ਇੱਥੇ ਚੌਂਕ ਦੇ ਵਿੱਚ ਸਾਰੇ ਹੀ ਨਗਰ ਨਿਗਮ ਦੇ ਕੌਂਸਲਰ, ਸ਼ਹਿਰ ਵਾਸੀ ਸਾਰੇ ਇਸੇ ਅਸੀਂ ਇੱਥੇ ਮਨਾ ਰਹੇ ਹਾਂ। ਔਰ ਭਗਤ ਸਿੰਘ ਜੀ ਦਾ ਜਨਮ ਉੱਨੀ ਸੌ ਸੱਤ ਦੇ ਵਿੱਚ ਅਠਾਈ ਸਤੰਬਰ ਨੂੰ ਹੋਇਆ। ਜਦੋਂ ਬਾਰਾਂ ਸਾਲ ਦੇ ਸੀਗੇ ਤਾਂ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦਾ ਸਾਕਾ ਜਦੋਂ ਹੋਇਆ, ਬਾਰਾਂ ਸਾਲ ਦੀ ਉਹਨਾਂ ਦੀ ਏਜ ਸੀਗੀ। ਉਹਨਾਂ ਦੀ ਇੱਕ ਬਹੁਤ ਹੀ ਜ਼ਿਆਦਾ ਗਹਿਰੀ ਸੱਟ ਲੱਗੀ ਕਿ ਜਦੋਂ ਕਿ ਉੱਥੇ ਨਿਹੱਥੇ ਲੋਕਾਂ ਦੇ ਉੱਪਰ ਜਿਹੜੀ ਆ ਅੰਗਰੇਜ਼ ਸਰਕਾਰ ਨੇ ਫਾਇਰਿੰਗ ਕੀਤੀ ਔਰ ਉਸ ਤੋਂ ਬਾਅਦ ਉਹਨਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ, ਜਿਹਦੇ ਸਦਕਾ ਸਾਡਾ ਦੇਸ਼ ਆਜ਼ਾਦ ਹੋਇਆ। ਔਰ ਬ੍ਰਿਟਿਸ਼ ਅਸੈਂਬਲੀ ਦੇ ਵਿੱਚ ਇਹਨਾਂ ਨੇ, ਕਿਉਂਕਿ ਭਗਤ ਸਿੰਘ ਜੀ ਨੇ, ਇਹਨਾਂ ਦੀ ਕੋਈ ਐਡੀ ਕੋਈ ਮਨਸ਼ਾ ਨਹੀਂ ਸੀ ਕਿ ਉਹਨਾਂ ਨੂੰ ਕਿ ਮਾਰਿਆ ਜਾਵੇ, ਸਿਰਫ ਅੰਗਰੇਜ਼ ਸਰਕਾਰ ਨੂੰ ਜਿਵੇਂ ਡਰਾਉਣ ਦੀ ਖਾਤਰ ਉਹਨਾਂ ਨੇ ਉੱਥੇ ਬੰਬ ਸੁੱਟਿਆ, ਜਿਸ ਕਰਕੇ ਅੰਗਰੇਜ਼ ਸਰਕਾਰ ਨੇ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਜੀ ਨੂੰ ਫਾਂਸੀ ਦੀ ਸਜ਼ਾ ਜਿਹੜੀ ਆ ਸੁਣਾਈ ਗਈ। ਫਾਂਸੀ ਦੀ ਜਿਹੜੀ ਆ ਅਸਲ ਉਹਨਾਂ ਨੇ ਤਰੀਕ ਚੌਵੀ ਮਾਰਚ ਉੱਨੀ ਸੌ ਇਕੱਤੀ ਨੂੰ ਤੈਅ ਕੀਤੀ ਸੀ ਔਰ ਅੰਗਰੇਜ਼ ਸਰਕਾਰ ਨੇ ਡਰ ਦੇ ਮਾਰੇ ਹੀ ਇੱਕ ਦਿਨ ਪਹਿਲਾਂ ਹੀ ਫਾਂਸੀ ਉਹਨਾਂ ਨੂੰ ਜਿਹੜੀ ਆ ਦੇ ਦਿੱਤੀ ਗਈ, ਤੇਰਾਂ ਉਹਨਾਂ ਨੂੰ ਯਾਨੀ ਕਿ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ। ਔਰ ਮੈਂ ਅੱਜ ਦੇ ਦਿਨ ਦੇ ਉੱਪਰ ਇਹਨਾਂ ਸ਼ਹੀਦਾਂ ਨੂੰ ਲੱਖ ਲੱਖ ਪ੍ਰਣਾਮ ਕਰਦਾ ਔਰ ਮੈਂ ਸਾਰੇ ਹੀ ਆਪਣੇ ਦੇਸ਼ ਦੇ, ਪੰਜਾਬ ਦੇ, ਜ਼ਿਲ੍ਹਾ ਹੁਸ਼ਿਆਰਪੁਰ ਦੇ, ਸ਼ਹਿਰ ਦੇ ਸਾਰੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਸ਼ਹੀਦ ਭਗਤ ਸਿੰਘ ਜੀ ਦੀ ਇੱਕ ਸੋਚ ਨੂੰ ਜਿਹੜਾ ਅਪਣਾਉਣਾ ਚਾਹੀਦਾ, ਉਹਦੇ ਉੱਪਰ ਪਹਿਰਾ ਦੇਣਾ ਚਾਹੀਦਾ ਕਿ ਉਹਨਾਂ ਨੇ ਨੌਜਵਾਨਾਂ, ਇੱਕ ਜਾਣੀ ਕਿ ਨੌਜਵਾਨ, ਛੋਟੀ ਉਮਰ ਦੇ ਨੌਜਵਾਨ ਨੇ ਸਾਡੇ ਦੇਸ਼ ਦੇ ਵਾਸਤੇ ਆਪਣੀ ਜਾਨ ਕੁਰਬਾਨ ਕਰ ਦਿੱਤੀ। ਮੈਂ ਉਹਨਾਂ ਨੂੰ ਲੱਖ ਲੱਖ ਅੱਜ ਦੇ ਦਿਨ ਦੇ ਉੱਪਰ ਪ੍ਰਣਾਮ ਕਰਦਾ।
ਹਾਂਜੀ।
ਸੋ ਅੱਜ ਸਾਡੇ ਦੇਸ਼ ਦੀ ਆਜ਼ਾਦੀ ਦੇ ਇਤਿਹਾਸ ਦਾ ਬਹੁਤ ਵੱਡਾ ਦਿਨ ਆ। ਅੱਜ ਦੇ ਦਿਨ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸੁਖਦੇਵ ਜੀ, ਰਾਜਗੁਰੂ ਜੀ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਸੀਗੀਆਂ ਆਜ਼ਾਦੀ ਦੇ, ਜਿਹੜਾ ਇਸ ਮਹਾਕੁੰਭ ਸੀਗਾ, ਉਹਦੇ ਵਿੱਚ ਹੋਰ ਵੀ ਬਹੁਤ ਸਾਰੇ ਸ਼ਹੀਦ, ਸਰਦਾਰ ਕਰਤਾਰ ਸਿੰਘ ਸਰਾਭਾ, ਚੰਦਰ ਸ਼ੇਖਰ ਆਜ਼ਾਦ, ਹੋ- ਹੋਰ ਵੀ ਬਹੁਤ ਸਾਰੇ ਸ਼ਹੀਦ ਹੋਏ ਆ, ਜਿਨ੍ਹਾਂ ਦਾ ਸਾਨੂੰ ਕਈਆਂ ਨੂੰ, ਬਹੁਤਿਆਂ ਨੂੰ ਨਾਂ ਵੀ ਨਹੀਂ ਪਤਾ, ਜਿਨ੍ਹਾਂ ਦੀਆਂ ਕੁਰਬਾਨੀਆਂ ਸਦਕਾ ਅੱਜ ਅਸੀਂ ਇਹ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਉਹਨਾਂ ਨੇ ਜੋ ਇੱਕ ਸਾਨੂੰ ਸੰਕਲਪ ਦਿੱਤਾ, ਸਾਨੂੰ ਏਕਤਾ ਦਾ ਸੰਕਲਪ ਦਿੱਤਾ, ਸਾਨੂੰ ਮਜਲੂਮ ਗਰੀਬ ਗੁਰਬੇ ਦੇ ਨਾਲ ਖੜਨ ਦਾ ਸੰਕਲਪ ਦਿੱਤਾ, ਸਾਨੂੰ ਬੁਰੇ ਕੰਮਾਂ ਦੇ ਖਿਲਾਫ ਲੜਨ ਦਾ ਸੰਕਲਪ ਦਿੱਤਾ। ਤੋ ਜੋ ਸਾਡਾ ਅੱਜ ਦੇ ਦਿਨ ਤੇ ਸਭ ਤੋਂ ਵੱਡਾ ਸੰਕਲਪ ਇਹੀ ਆ, ਜੋ ਸ਼ਹੀਦਾਂ ਦਾ ਸੁਪਨਾ ਸੀਗਾ, ਜਿਹਦੇ ਨਾਲ ਉਹ ਜਿਹਦੀ ਸੋਚ ਸਾਨੂੰ ਸਾਰਿਆਂ ਨੂੰ ਆਪਸ ਦੇ ਵਿੱਚ ਜੋੜਦੀ ਆ, ਔਰ ਸਾਡੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੀਆਂ ਵੀ ਬੁਰਾਈਆਂ ਤੋਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅੱਜ ਦੇ ਦਿਨ ਤੇ ਅਸੀਂ ਪ੍ਰਣ ਕਰੀਏ, ਜੋ ਨਸ਼ਾ, ਭ੍ਰਸ਼ਟਾਚਾਰ, ਇਹ ਸਾਰੀਆਂ ਬੁਰਾਈਆਂ ਸਮਾਜ ਦੇ ਵਿੱਚ ਫੈਲੀਆਂ ਹੋਈਆਂ, ਅਸੀਂ ਇਕੱਠੇ ਹੋ ਕੇ ਸਾਰੇ ਇਹਨਾਂ ਬੁਰਾਈਆਂ ਦੇ ਖਿਲਾਫ ਲੜੀਏ, ਆਪਣਾ ਬਣਦਾ ਸਮਾਜ ਦੇ ਵਿੱਚ ਯੋਗਦਾਨ ਪਾਈਏ ਔਰ ਜੋ ਸ਼ਹੀਦਾਂ ਦਾ ਜਿਹੜਾ ਸੁਪਨਾ ਸੀ ਉਹਨੂੰ ਪੂਰਾ ਕਰਨ ਦੇ ਵਿੱਚ ਯੋਗਦਾਨ ਪਾਈਏ। ਸੋ ਅੱਜ ਦੇ ਇਸ ਬਹੁਤ ਵੱਡੇ ਦਿਨ ਤੇ ਅਸੀਂ ਸਾਰੇ ਸਾਥੀ ਸਾਡੇ ਇਕੱਠੇ ਹੋਏ ਹਾਂ। ਚੰਦਨ ਲੱਕੀ ਜੀ ਸਾਡੇ ਬਹੁਤ ਸਤਿਕਾਰਯੋਗ, ਅਸ਼ੋਕ ਭਲਵਾਨ ਜੀ, ਸਾਡੇ ਪ੍ਰਿਤਪਾਲ ਜੀ, ਅਮਰਜੋਤ ਸੈਣੀ ਜੀ, ਤੋਂ ਸਾਰੇ ਸਤਿਕਾਰਯੋਗ ਸਾਥੀ ਅੱਜ ਅਸੀਂ ਇੱਥੇ ਸ਼- ਜਿਹੜਾ ਇਹ ਬਹੁਤ ਵੱਡਾ ਆਜ਼ਾਦੀ ਦਾ ਜਿਹੜਾ ਸ- ਅਸੀਂ ਦਿਨ ਮਾਣ ਰਹੇ ਹਾਂ, ਜਿਨ੍ਹਾਂ ਕਰਕੇ ਮਾਣ ਰਹੇ ਹਾਂ, ਸ਼- ਸੁਖਦੇਵ ਸਰਦਾਰ ਭਗਤ ਸਿੰਘ ਜੀ, ਸੁਖਦੇਵ ਜੀ, ਰਾਜਗੁਰੂ ਜੀ, ਅਸੀਂ ਸਾਰੇ ਉਹਨਾਂ ਨੂੰ ਆਪਣੇ ਵੱਲੋਂ ਅੱਜ ਦੇ ਇਸ ਦਿਨ ਤੇ ਸ਼ਰਧਾ ਦੇ ਫੁੱਲ ਭੇਂਟ ਕਰਦੇ ਹੋਏ ਉਹਨਾਂ ਨੂੰ ਨਮਨ ਕਰਦੇ ਹਾਂ। ਜੈ ਹਿੰਦ।
ਹਾਂਜੀ।
ਅੱਜ ਅਸੀਂ ਸਾਰੇ ਸ਼ਹੀਦ ਆਜ਼ਮ ਭਗਤ ਸਿੰਘ ਚੌਂਕ ਹੁਸ਼ਿਆਰਪੁਰ ਵਿਖੇ ਇਕੱਠੇ ਹੋਏ ਹਾਂ, ਸਾਡੀ ਸਾਰੀ ਟੀਮ। ਅੱਜ ਸ਼ਹੀਦ ਆਜ਼ਮ ਭਗਤ ਸਿੰਘ ਜੀ, ਸੁਖਦੇਵ ਜੀ, ਸ਼ਹੀਦ ਆਜ਼ਮ ਰਾਜਗੁਰੂ ਜੀ, ਉਹਨਾਂ ਨੂੰ ਸ਼ਰਧਾ ਦੇ ਸ਼ਰਧਾਂਜਲੀ ਜਿਹੜੀ ਹੈਗੀ ਉਹਨਾਂ ਦੇ ਅੱਜ ਦੇਣ ਦੇ ਲਈ ਸ਼ਰਧਾ ਦੇ ਫੁੱਲ ਜਿਹੜੇ ਆਪਾਂ ਅਰਪਿਤ ਕਰਨ ਲਈ ਇੱਥੇ ਇਕੱਠੇ ਹੋਏ ਹਾਂ। ਅੱਜ ਮੈਂ ਇਹੀ ਕਹਿਣਾ ਚਾਹੂੰਗਾ ਕਿ ਜੋ ਉਹਨਾਂ ਦੀ ਦੇਸ਼ ਦੇ ਪ੍ਰਤੀ ਪਿਆਰ ਸੀ, ਲਗਨ ਸੀਗੀ, ਜੋ ਉਹਨਾਂ ਨੇ ਸ਼ਹੀਦੀ ਦਿੱਤੀ, ਉਹਦੇ ਕਰਕੇ ਅੱਜ ਅਸੀਂ ਜਿਹੜਾ ਇਹ ਦਿਨ ਦੇਖ ਰਹੇ ਹਾਂ, ਆਜ਼ਾਦ ਭਾਰਤ ਦੇ ਵਿੱਚ ਅਸੀਂ ਜਿਹੜਾ ਅਸੀਂ ਸਾਹ ਲੈ ਪਾ ਰਹੇ ਹਾਂ। ਤੇ ਜੋ ਉਹਨਾਂ ਦਾ ਸੁਪਨਾ ਸੀਗਾ ਦੇਸ਼ ਨੂੰ ਇੱਕ ਵੈਲਫੇਅਰ ਸਟੇਟ ਬਣਾਉਣ ਦਾ, ਉਹਦੇ ਵਿੱਚ ਮੈਂ ਇਹ ਕਹੂੰਗਾ ਜਿੰਨੀ ਵੱਖ-ਵੱਖ ਸੰਸਥਾਵਾਂ ਨੇ, ਜਿੰਨੇ ਵੀ ਲੋਕ ਨੇ, ਅਸੀਂ ਸਾਰੇ ਉਹਦੇ ਵਿੱਚ ਆਪਣੀ ਜਿਹੜੀ ਵਡਮੁੱਲੀ ਜਿਹੜੀ ਹੈ ਆਪਣੀ ਯੋਗ ਜਿਹੜਾ ਆਪਣਾ ਯੋਗਦਾਨ ਅਸੀਂ ਪਾਈਏ। ਤੇ ਸਾਡੇ ਬਹੁਤ ਹੀ ਮਾਨਯੋਗ ਹੁਸ਼ਿਆਰਪੁਰ ਦੀ ਸ਼ਾਨ ਬ੍ਰਹਮ ਸ਼ੰਕਰ ਜਿੰਪਾ ਜੀ ਮੰਤਰੀ ਸਾਹਿਬ, ਅੱਜ ਕਿਉਂਕਿ ਉਹਨਾਂ ਨੂੰ ਪੰਦਰਾਂ ਦਿਨ ਦੀ ਜਿਹੜੀ ਹੈ ਰੈਸਟ ਹੈਗੀ ਉਹਨਾਂ ਦੀ, ਡਾਕਟਰ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਸਰਜਰੀ ਹੋਈ ਹੈ ਉਹਨਾਂ ਦੀ, ਉਹਨਾਂ ਨੇ ਸਾਡੇ ਅੱਜ ਇੱਥੇ ਸ਼ਹੀਦ ਆਜ਼ਮ ਭਗਤ ਸਿੰਘ ਚੌਂਕ ਦੇ ਵਿੱਚ ਸਾਰੇ ਜਿਹੜੇ ਇੰਤਜ਼ਾਮ ਸੀਗੇ ਉਹ ਸਾਰੇ ਕਰਵਾਤੇ ਸੀਗੇ, ਸਾਫ਼ ਸਫਾਈ ਨੂੰ ਲੈ ਕੇ ਜਾਂ ਜੋ ਵੀ ਹੋਰ ਇੰਤਜ਼ਾਮ ਸੀਗੇ ਸਾਰੇ ਇੱਥੇ ਕਰਵਾਏ ਸੀ ਉਹਨਾਂ ਨੇ। ਤੇ ਉਸ ਤੋਂ ਇਲਾਵਾ ਸਾਡੇ ਦੇਸ਼ ਦੀ ਸ਼ਾਨ ਤਿਰੰਗਾ ਸਾਡਾ ਇੱਕ ਸੌ ਇੱਕ ਫੁੱਟ ਉੱਚਾ ਇੱਥੇ ਤੁਸੀਂ ਦੇਖ ਪਾ ਰਹੇ ਹੋਵੋਗੇ ਤੇ ਉਹ ਵੀ ਇੱਥੇ ਲਹਿਰਾ ਰਿਹਾ ਹੈ। ਉਹ ਸ਼ਹੀਦ ਆਜ਼ਮ ਭਗਤ ਸਿੰਘ ਚੌਂਕ ਨੂੰ ਜਿਹੜਾ ਇੱਕ ਹੋਰ ਚਾਰ ਚੰਨ ਲਗਾਉਂਦਾ ਹੈ ਤੇ ਉਹਨਾਂ ਦੀ ਸ਼ਰਧਾ ਜਿਹੜੀ ਹੈ ਇੱਕ ਦੇਸ਼ ਦੇ ਪ੍ਰਤੀ ਸੀਗੀ, ਉਸ ਇੱਕ ਸਿੰਬੋਲਿਕ ਤੌਰ 'ਤੇ ਇੱਥੇ ਅਸੀਂ ਜਿਹੜਾ ਹੈ ਇੰਸਟਾਲ ਕੀਤਾ ਗਿਆ ਹੈ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰੂੰਗਾ ਸਾਰੇ ਦੇਸ਼।